ਤੁਸੀਂ ਦੇਖ ਰਹੇ ਹੋ ਪੰਜਾਬ Prime ਸੱਤ ਤੇ ਮੈਂ ਹਾਂ ਤੁਹਾਡੇ ਨਾਲ ਹਰਵੰਤ ਸਿੰਘ। ਦੋਸਤੋ, ਅਸੀਂ ਅੱਜ ਗੱਲ ਕਰਾਂਗੇ ਪੰਜਾਬ ਸਰਕਾਰ ਦੀ ਜੋ ਇੱਕ ਮੁਹਿੰਮ ਚਲਾਈ ਗਈ ਹੈ ਜੋ ਨਸ਼ਾ ਤਸਕਰਾਂ ਨੂੰ ਖਤਮ ਕਰਨ ਲਈ, ਔਰ ਪੰਜਾਬ ਦੇ ਅੰਦਰ ਇੱਕ ਨਸ਼ਾ ਜੋ ਕਿ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ ਇਸ ਸਮੇਂ। ਔਰ ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਕੋਲ ਪੈਂਦਾ ਇੱਕ ਥਾਣਾ ਘਰਿੰਡਾ, ਜਿਹਦੇ ਅ, ਛੋਟਾ ਜਿਹਾ ਇੱਕ ਗਾਉਂ ਪੈਂਦਾ ਹੈ ਜਠੌਲ, ਉੱਥੇ ਇੱਕ ਗੁਰਪ੍ਰੀਤ ਸਿੰਘ ਨਾਮ ਦਾ ਜੋ ਬਿੱਲਾ ਨਾਮ ਦਾ ਵਿਅਕਤੀ ਹੈ, ਜਿਹਦਾ ਘਰ ਢਾਈ ਮੰਜ਼ਿਲਾ ਇਮਾਰਤ ਜੋ ਬਣੀ ਹੋਈ ਹੈ। ਔਰ ਗੁਪਤ ਸੂਚਨਾ ਦੇ ਆਧਾਰ ਤੇ ਅੱਜ ਪਤਾ ਲੱਗਾ ਸੀ ਪੁਲਿਸ ਪ੍ਰਸ਼ਾਸਨ ਨੂੰ ਕਿ ਜੋ ਵੀ ਇਸ ਨੇ ਬੰਦੇ ਨੇ ਘਰ ਬਣਾਇਆ ਹੈ, ਉਹ ਢਾਈ ਮੰਜ਼ਿਲ ਇਮਾਰਤ ਉਹ ਇੱਕ ਨਸ਼ੇ ਦੀ ਕਾਲੀ ਕਮਾਈ ਨਾਲ ਬਣਿਆ ਹੋਇਆ ਹੈ। ਫਿਲਹਾਲ ਜੋ ਆਰੋਪੀ ਹੈ ਜੰਮੂ ਕਸ਼ਮੀਰ ਦੀ ਜੇਲ੍ਹ ਦੇ ਅੰਦਰ ਬੰਦ ਹੈ, ਉਹਦੇ ਉੱਤੇ ਬਹੁਤ ਸਾਰੇ ਕੇਸ ਚੱਲ ਰਹੇ ਨੇ। ਔਰ ਪਿਛਲੇ ਦਿਨੋਂ ਹੀ ਜੰਮੂ ਕਸ਼ਮੀਰ 'ਚ ਉਹਦੇ ਕੋਲੋਂ ਇੱਕ ਹੀਰੋਇਨ ਦੇ ਪੈਕੇਟ ਫੜੇ ਗਏ ਸੀ, ਜਿਹਦੇ ਕਾਰਨ ਅੱਜ ਉਹ ਜੰਮੂ ਕਸ਼ਮੀਰ ਦੀ ਜੇਲ੍ਹ ਦੇ ਅੰਦਰ ਬੰਦ ਹੈ। ਔਰ ਅੱਜ ਉਸ ਦੇ ਘਰ ਦੇ ਉੱਪਰ ਇੱਕ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਪੰਜਾਬ ਸਰਕਾਰ ਦੀ ਔਰ ਅ, ਤਰਫ ਤੋਂ। ਔਰ ਤੁਸੀਂ ਦੇਖ ਸਕਦੇ ਹੋ ਕਿ ਅ, ਪੀਲਾ ਪੰਜਾ ਉਸੇ ਘਰ ਦੇ ਉੱਪਰ ਚਲਾਇਆ ਜਾ ਰਿਹਾ ਹੈ, ਜੋ ਉਹਨੇ ਢਾਈ ਮੰਜ਼ਿਲ ਇਮਾਰਤ ਨਸ਼ਾ ਵੇਚ ਕੇ ਕਾਲੀ ਕਮਾਈ ਕੀਤੀ ਸੀਗੀ। ਅੱਜ ਉਹ ਬਿਲਕੁਲ ਢਹਿ ਢੇਰੀ ਕਰਨ ਦੀ ਕੋਸ਼ਿਸ਼ ਪੰਜਾਬ ਸਰਕਾਰ ਕਰ ਰਹੀ ਹੈ। ਔਰ ਆਈਪੀਐਸ ਮਹਿੰਦਰ ਸਿੰਘ ਜੀ ਨੇ ਸਾਫ਼ ਤੌਰ ਤੇ ਦੱਸਿਆ ਹੈ ਕਿ ਗੁਰ ਅ, ਗੁਰਪ੍ਰੀਤ ਸਿੰਘ ਬਿੱਲਾ ਨਾਮ ਦਾ ਇਹ ਵਿਅਕਤੀ ਹੈ ਜੋ ਜੰਮੂ ਕਸ਼ਮੀਰ ਦੀ ਜੇਲ੍ਹ 'ਚ ਬੰਦ ਹੈ। ਔਰ ਆਮ ਲੋਕਾਂ ਨੂੰ ਇਹੀ ਇੱਕ ਮੈਸੇਜ ਦਿੱਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਔਰ ਪੁਲਿਸ ਪ੍ਰਸ਼ਾਸਨ ਵੱਲੋਂ, ਕਿਉਂਕਿ ਜੋ ਲੋਕ ਅ, ਨਸ਼ਾ ਵੇਚ ਕੇ ਜਲਦੀ ਤੋਂ ਜਲਦੀ ਆਪਣਾ ਘਰ ਖੜਾ ਮਹਿਲ ਖੜਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਲੋਕਾਂ ਨੂੰ ਅੱਜ ਇੱਕ ਮੈਸੇਜ ਹੈ ਕਿ ਤੁਸੀਂ ਮਿਹਨਤ ਦੀ ਕਮਾਈ ਦੇ ਨਾਲ ਆਪਣਾ ਘਰ ਬਣਾਓ, ਨਹੀਂ ਤੇ ਹਸ਼ਰ ਅੱਜ ਗੁਰਪ੍ਰੀਤ ਸਿੰਘ ਬੁੱਲਾ ਅ, ਬਿੱਲੇ ਵਰਗਾ ਹੋਏਗਾ। ਜਿਸ ਤਰ੍ਹਾਂ ਉਹ ਅੱਜ ਘਰ ਢਹਿ ਢੇਰੀ ਹੋ ਰਿਹਾ ਹੈ, ਇਸੇ ਤਰ੍ਹਾਂ ਲੋ ਆਮ ਲੋਕਾਂ ਦਾ ਵੀ ਹੋ ਸਕਦਾ ਹੈ। ਤੁਸੀਂ ਇਹ ਦੇਖ ਸਕਦੇ ਹੋ ਲਾਈਵ ਤਸਵੀਰਾਂ। ਮੈਂ ਹਰਵੰਤ ਸਿੰਘ, ਕੈਮਰਾਮੈਨ ਕਰਨਜੀਤ ਦੇ ਨਾਲ, ਤੁਸੀਂ ਦੇਖਦੇ ਰਹੋ।
ਅੰਬੂਜਾ ਹੀ ਲਾਇਆ ਲੱਗਦਾ ਆਹੋ ਹੈ ਬਾਊ, ਮੈਂ ਸੀਮੈਂਟ ਅੰਬੂਜਾ ਹੀ ਲਾਇਆ। ਕੌਣ ਜ਼ਿਆਦਾ ਟੀਚਰ ਨਹੀਂ ਨਹੀਂ ਵਾਲੇ ਆ। ਸਰੀਆ ਲਾਇਆ ਉਹਨੇ। ਮਾਰ ਦੇਗਾ ਜਿੱਧਰ ਨੂੰ ਦੇਖਦਾ ਕਿ ਅੰਦਰ ਅੰਦਰ ਖੇਡ ਅੰਦਰ ਯਾਰ ਹੌਲੀ ਨਾ ਯਾਰ, ਕੀ ਕਰਦੇ ਔਰ ਆ ਬੰਦ ਹੋਣਾ। ਉਹ ਕਿਆ ਹਲਾਉਣ ਨੂੰ
ਆਪਾਂ ਹੁਣੇ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਤਸਵੀਰਾਂ ਲਗਾਤਾਰ ਸਾਂਝੀਆਂ।